ਦੀਦੀ, ਪਰਸੋਂ ਕਿੰਨੇ ਵਜੇ ਲੈਂਡ ਕਰ ਰਹੇ ਹੋ ਤੁਸੀਂ?
ਵੱਜ ਹੀ ਜਾਣਗੇ ਸ਼ਾਮ ਦੇ ਸਾਢੇ ਕੁ ਛੇ। ਉਹ ਸਿੰਗਾਪੁਰ ਸਾਡਾ ਸਟੇ ਹੀ ਬੜਾ ਹੈ ਨਾ।
ਦੀਦੀ, ਇੱਕ ਨਿੱਕਾ ਜਿਹਾ ਕੰਮ ਸੀ। ਕਰ ਤੇ ਵੈਸੇ ਮੈਂ ਤੁਹਾਨੂੰ ਥੋੜਾ ਔਖਾ ਹੀ ਰਿਹਾ, ਪਰ ਪਲੀਜ਼ ਦੀਦੀ, ਹੁਣ ਨਾ ਨਾ ਕਰਿਓ।
ਹਾਂ, ਦੱਸ।
ਦੀਦੀ, ਦੱਸਣਾ ਕੀ ਆ, ਮੇਰੇ ਲਈ ਆਉਂਦੇ ਹੋਏ ਨਾ ਇੱਕ ਰੇਬਨ ਦੀ ਐਨਕ ਲਿਆਂਦੇ ਆਇਓ। ਦੀਦੀ, ਦੇਖਣਾ, ਤੁਹਾਡਾ ਭਰਾ ਜਦੋਂ ਰੇਬਨ ਦੀ ਐਨਕ ਲਾ ਕੇ ਘੋੜੀ ਚੜਿਆ ਨਾ, ਲੋਕੀ ਖੜ ਖੜ ਵੇਖਣਗੇ। ਨਾਲੇ ਹਾਂ ਸੱਚ ਦੀਦੀ, ਦੀਦੀ ਤੁਹਾਨੂੰ ਆਪਣਾ ਵਾਅਦਾ ਤਾਂ ਯਾਦ ਹੈ ਨਾ? ਮੇਰੀ ਇੰਗੇਜਮੈਂਟ ਤੇ ਕੀਤਾ ਸੀ ਕਿ ਤੁਸੀਂ ਮੇਰੇ ਵਿਆਹ ਤੇ ਮੈਨੂੰ ਆਈਫੋਨ ਤੇਰਾਂ ਪ੍ਰੋ ਗਿਫਟ ਕਰੋਗੇ। ਜੀ, ਮੇਰੀ ਹੁਣ ਬੇਇੱਜ਼ਤੀ ਨਾ ਕਰਾ ਦਿਓ ਮੇਰੇ ਯਾਰਾਂ ਦੋਸਤਾਂ 'ਚ। ਮੈਂ ਸਾਰਿਆਂ ਨੂੰ ਦੱਸਿਆ ਹੋਇਆ ਇਸ ਬਾਰੇ।
ਲੈ, ਅਬ, ਐ ਕਿਵੇਂ ਹੋ ਜੂ ਬੇਇੱਜ਼ਤੀ ਮੇਰੇ ਵੀਰ ਦੀ? ਉਹ ਤੂੰ ਫਿਕਰ ਨਾ ਕਰ, ਉਹ ਤੇ ਮੈਂ ਪਹਿਲਾਂ ਹੀ ਲੈ ਆਈ ਆ। ਬਾਕੀ ਰਹੀ ਗੱਲ ਐਨਕਾਂ ਦੀ, ਤੇ ਉਹ ਮੈਂ ਅੱਜ ਸ਼ਾਮੀ ਜਾ ਕੇ ਲੈ ਆਉਂਗੀ ਮਾਲ ਚੋਂ।
ਓ ਓ thank you so much ਦੀਦੀ। ਦੀਦੀ, you are the best ਦੀਦੀ। Okay, bye, take care.
ਚੰਗਾ, ਬਾਏ। ਓਕੇ। ਵਿਆਹ ਹੋ ਚੱਲਿਆ ਇਹਦਾ, ਪਰ ਅਜੇ ਵੀ ਨਾ ਬਚਪਨਾ ਨਹੀਂ ਮੁੱਕਿਆ। ਆ ਨਿੱਕੀਆਂ ਨਿੱਕੀਆਂ ਫਰਮਾਇਸ਼ਾਂ ਵੀ ਨਾ ਜਵਾਕਾਂ ਵਾਂਗੂ ਹੀ ਕਰਦਾ।
ਹਾਂ, ਵਾਹਵਾ ਹੀ ਨਿੱਕੀ ਤੇ ਸਸਤੀ ਜੀ ਫਰਮਾਇਸ਼ ਸੀ ਤੇਰੇ ਭਰਾ ਦੀ। ਵੱਡੀਆਂ ਵੱਡੀਆਂ ਫਰਮਾਇਸ਼ਾਂ ਤਾਂ ਸਾਡੇ ਵਾਲਾ ਟੱਬਰ ਕਰਦਾ। ਨਾਲੇ ਮਹਿੰਗੀਆਂ ਤੇ ਭਾਰੀਆਂ ਤਾਂ ਦਾਰੂ ਵਾਲੀਆਂ ਬੋਤਲਾਂ ਹੁੰਦੀਆਂ, ਮੋਬਾਈਲ ਦਾ ਕੀ ਹੈ, ਉਹ ਤਾਂ ਅਗਲਾ ਹੱਥ 'ਚ ਫੜ ਕੇ ਲੈ ਜਾਂਦਾ ਏਅਰਪੋਰਟ ਤੋਂ ਤੇ ਐਨਕ ਅੱਖਾਂ ਤੇ ਲਾ ਕੇ। ਮੈਨੂੰ ਵੀ ਦੱਸੀ ਹਾਂ, ਆ ਕਿਹੜੀ ਵਾਲਣ ਨਾਲ ਤੁੜੇ ਆਈਫੋਨ? ਮੈਂ ਵੀ ਲਵੇ ਜੇ ਵੇਖ ਕੇ ਦੋ ਲਾ ਲਵਾਂ ਆਪਦੇ ਪਿਓ ਤੇ ਭਰਾ ਲਈ।
ਮੈਨੂੰ ਪਤਾ ਕਿਹੜੇ ਸਟੇਸ਼ਨ ਤੋਂ ਬੋਲਦੇ ਹੋ ਤੁਸੀਂ। ਭੁੱਲ ਗਏ ਹੋ? ਆਪਣੇ ਦੋਹਾਂ ਜਵਾਕਾਂ ਵਾਰੀ ਮੇਰੇ ਮੰਮੀ ਪਾਪਾ ਆਏ ਸੀ ਉਹਨੂੰ ਸਾਂਭਣ। ਤੁਹਾਡੇ ਵਾਲਿਆਂ ਨੇ ਤੇ ਖੁਸਰੇ ਵੀ ਇਹ ਕਹਿ ਕੇ ਪਿੰਡੋਂ ਮੋੜਤੇ ਸੀਗੇ ਵੀ ਮੁੰਡਾ ਆਸਟ੍ਰੇਲੀਆ ਜੰਮਿਆ, ਮੀਹਾਂ ਸਿੰਘ ਵਾਲੇ ਨਹੀਂ। ਹੁਣ ਨਾ ਮੇਰਾ ਬਹੁਤਾ ਮੂੰਹ ਨਾ ਖੁਲਵਾਓ, ਨਹੀਂ ਤੇ ਸਾਰੇ ਰਾਹ ਖੈਬੜਦੇ ਜਾਵਾਂਗੇ।
ਦੀਦੀ, ਪਾਪਾ ਕਹਿੰਦੇ ਕਿ ਭਾਈ ਉਹਨਾਂ ਨੂੰ ਕਹਿ ਦਿਓ ਦੋ ਕੁ ਬੋਤਲਾਂ ਨਾ ਰੈੱਡ ਵਾਈਨ ਦੀ ਲਈ ਆਉਣ। ਪਾਪਾ ਦੇ ਯਾਰ ਦੋਸਤ ਆ ਰਹੇ ਮੇਰੇ ਵਿਆਹ ਤੇ। ਹੁਣ ਉਹਨਾਂ ਅੱਗੇ ਵੀ ਹਵਾ ਕਰਨੀ ਆ ਬਈ ਸਾਡੀ ਕੁੜੀ ਆਸਟ੍ਰੇਲੀਆ ਵਿਆਹੀ ਆ।
ਹਾਂ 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 ਲੱਕੀ, ਅ, ਕੋਈ ਨਹੀਂ, ਤੇਰੇ ਭਾਜੀ ਨੂੰ ਕਹਿ ਦਿੰਨੇ ਆ, ਅ, ਉਹ ਲੈ ਆਉਣਗੇ। ਚੰਗਾ ਲੱਕੀ, ਆਪਾਂ ਨਾ ਥੋੜੇ ਜਿਹਾ ਬਿਜ਼ੀ ਆ, ਤੈਨੂੰ ਬਾਅਦ ਚ ਗੱਲ ਕਰਦੇ ਆ। Okay okay, bye. ਜੀ, ਮੈਂ ਸੁਣਿਆ ਰੈੱਡ ਵਾਈਨ ਜਿਹੜੀ ਆ ਉਹ ਹਾਰਟ ਵਾਸਤੇ ਬੜੀ ਵਧੀਆ ਹੁੰਦੀ ਆ, ਨਾਲੇ ਨਾ ਇਤਨਾ ਫੇਸ ਤੇ ਗਲੋ ਵੀ ਬਣਿਆ ਰਹਿੰਦਾ। ਮੇਰੇ ਨਾਲ ਨਾ ਇੱਕ ਗੋਰੀ ਕੰਮ ਕਰਦੀ ਆ, ਉਹ ਦੱਸਦੀ ਸੀ ਵੀ ਸਾਡੇ ਗੋਰੇ ਤੇ ਪੀਂਦੇ ਹੀ ਵਾਈਨ ਆ, ਆ ਦੂਜੀ ਸ਼ਰਾਬ ਤੇ ਤੁਹਾਡੇ ਦੇਸੀ ਬੰਦੇ ਪੀਂਦੇ ਆ। ਮੇਰੀ ਜਾਨ ਦਾ ਖਾਓ, ਲੀਵਰ ਡੈਮੇਜ ਹੋ ਜਾਂਦਾ ਇਹਦੇ ਨਾਲ ਉਹੀ।